5911 HMT ਦਾ ਇਹ ਟਰੈਕਟਰ ਜੋ ਸਾਰਿਆਂ ਦਾ ਮਨਪਸੰਦ ਤੇ ਚਹੇਤਾ ਟਰੈਕਟਰ ਆ, ਭਾਵੇਂ ਕਿ ਅੱਜ ਇਹ ਨਵਾਂ ਨਹੀਂ ਆ ਰਿਹਾ ਤੇ ਪੁਰਾਣੇ ਟਰੈਕਟਰ ਜਿਹੜੇ ਆ ਬੜੇ ਪੈਸੇ ਲਾ ਕੇ ਲੋਕ ਮੋਡੀਫਿਕੇਸ਼ਨ ਕਰਾਉਂਦੇ ਆ, ਚਾਅ ਦੇ ਨਾਲ ਰੱਖਦੇ ਆ। ਤੇ ਸਿੱਧੂ ਮੂਸੇਵਾਲੇ ਨੇ ਜਦੋਂ ਇਹ ਟਰੈਕਟਰ ਤਿਆਰ ਕਰਾਇਆ ਸੀ, ਉਸ ਤੋਂ ਬਾਅਦ ਇਹਦਾ ਟ੍ਰੈਂਡ ਜਿਹੜਾ ਹੋਰ ਵੱਧ ਗਿਆ, ਕਰੇਜ਼ ਹੋਰ ਵੱਧ ਗਿਆ। ਤੇ ਖਾਸ ਤੌਰ ਤੇ ਜਿਹੜੇ ਸ਼ੌਕੀਨ ਬੰਦੇ ਨੇ, ਉਹਨਾਂ ਨੇ ਇਹ ਟਰੈਕਟਰ ਪੁਰਾਣੇ ਲੈ ਕੇ ਤੇ ਇਹਨਾਂ ਤੇ ਲੱਖਾਂ ਰੁਪਈਏ ਲਾ ਕੇ ਇਹਨੂੰ ਬਣਾਇਆ, ਸ਼ਿੰਗਾਰਿਆ ਤੇ ਘਰਾਂ ਦਾ ਸ਼ਿੰਗਾਰ ਬਣਾਇਆ। ਤੇ ਸ਼ੌਂਕੀ ਬੰਦੇ ਹੀ ਇਹ ਟਰੈਕਟਰ ਜਿਹੜੇ ਆ ਰੱਖਦੇ ਆ। ਪਰੰਤੂ ਇਹ ਟਰੈਕਟਰ ਦੀ ਵੀਡੀਓ ਆਪਾਂ ਕਿਉਂ ਬਣਾ ਰਹੇ ਆ, ਕਿਉਂ ਇਹਦੇ ਬਾਰੇ ਗੱਲਬਾਤ ਕਰ ਰਹੇ ਆ, ਉਹ ਤੁਹਾਡੇ ਨਾਲ ਆਪਾਂ ਗੱਲ ਸਾਂਝੀ ਕਰਨੀ ਆ। ਟਰੈਕਟਰ ਨੂੰ ਤੁਸੀਂ ਚੈੱਕ ਕਰ ਲਓ। ਟਰੈਕਟਰ ਦੇ ਵਿੱਚ ਇੱਕ ਇੱਕ ਚੀਜ਼ ਜਿਹੜੀ ਆ ਬਿਲਕੁਲ ਵਧੀਆ ਲੱਗੀ ਆ, ਸਭ ਕੁਝ ਵਧੀਆ ਲੱਗਾ ਆ। ਗੱਲਬਾਤ ਕੀ ਆ, ਜਰਾ ਸੁਣ ਕੇ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਬੜੇ ਦਿਨਾਂ ਬਾਅਦ ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਤੇ ਅੱਜ ਦੀ ਵੀਡੀਓ ਆਪਾਂ ਕਰਨੀ ਆ ਟਰੈਕਟਰ HMT 5911 ਦੀ, ਤੁਹਾਡਾ ਸਭ ਦਾ ਚਹੇਤਾ ਟਰੈਕਟਰ 5911। ਤੇ ਇਸ ਟਰੈਕਟਰ ਦੀ ਜਿਹੜੀ ਵੀਡੀਓ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਇਹ ਟਰੈਕਟਰ ਜਿਹੜਾ ਆ, ਭਾਵੇਂ ਕਿ ਬੜੀ ਰੀਝਾਂ ਪ੍ਰੀਤਾਂ ਦੇ ਨਾਲ ਰੰਧਾਵਾ ਸਾਹਿਬ ਹੋਣਾਂ ਨੇ ਤਿਆਰ ਕੀਤਾ ਸੀ, ਪਰੰਤੂ ਹੁਣ ਇਹ ਜਿਹੜਾ ਆ ਸੇਲ ਕਰਨਾ ਆ, ਇਹਨੂੰ ਵੇਚਣਾ ਆ। ਤੇ ਵੇਚਣ ਵਾਸਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਕਿਹੜੀ ਕਿਹੜੀ ਮੋਡੀਫਿਕੇਸ਼ਨ ਹੋਈ ਆ, ਕੀ ਕੀ ਇਹਨੂੰ ਕਰਾਇਆ ਗਿਆ ਆ, ਉਹ ਸਾਰੀ ਗੱਲਬਾਤ ਕਰਾਂਗੇ। ਤੇ ਅਖੀਰ ਦੇ ਵਿੱਚ, ਵੀਡੀਓ ਦੇ ਅਖੀਰ ਦੇ ਵਿੱਚ ਆਪਾਂ ਇਹਦੀ ਕੀਮਤ ਬਾਰੇ ਗੱਲਬਾਤ ਕਰਾਂਗੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਤੇ ਗੱਲਬਾਤ ਕਰਦੇ ਆਂ ਕਾਬਲ ਸਿੰਘ ਰੰਧਾਵਾ ਸਾਹਿਬ ਹੋਣਾਂ। ਰੰਧਾਵਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਜੀ, ਠੀਕ ਠਾਕ ਹੋ?
ਹਾਂਜੀ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਰੰਧਾਵਾ ਸਾਹਿਬ, ਟਰੈਕਟਰ ਤੁਸੀਂ ਬੜੀ ਰੀਝ ਨਾਲ ਤਿਆਰ ਕਰਾਇਆ ਸਾਰਾ।
ਬਿਲਕੁਲ ਜੀ।
ਹਾਂਜੀ।
ਬਿਲਕੁਲ।
ਤੇ ਵੇਚਣ ਦੀ ਕੀ ਲੋੜ ਪੈ ਗਈ?
ਵੇਚਣ ਦੀ ਭਾਜੀ ਵੀ ਇੱਥੇ ਨਾ ਰਹਿਣ ਕਰਕੇ ਟਰੈਕਟਰ ਖੜਾ ਰਹਿੰਦਾ।
ਅੱਛਾ ਜੀ।
ਤੇ ਕਈ ਵਾਰੀ ਸਾਲ ਸਾਲ, 6-6 ਮਹੀਨੇ ਤੁਹਾਨੂੰ ਪਤਾ ਇਹਨੂੰ ਸਟਾਰਟ ਵੀ ਨਹੀਂ ਕੀਤਾ ਜਾਂਦਾ। ਉਹ ਫਿਰ ਇਹ ਆ ਵੀ ਚੀਜ਼ ਪਈ ਪਈ ਖਰਾਬ ਹੋਣ ਦੇ ਕਾਰਨ ਸੋਚਿਆ ਵੀ ਵੇਚ ਹੀ ਦਿੰਦੇ ਆ, ਕੋਈ ਭੈਣ ਭਰਾ ਸਾਂਭ ਵਾਲਾ, ਕੋਈ ਸ਼ੌਕੀਨ ਬੰਦਾ ਮਿਲ ਗਿਆ ਤੇ ਫਿਰ ਦੇ ਦਾਂਗੇ। ਤੇ ਜੇ ਨਾ ਹੋਇਆ ਤੇ ਫਿਰ ਖੜਾ ਰਹਿਣ ਦਾਂਗੇ, ਕੋਈ ਗੱਲ ਨਹੀਂ।
ਤੇ ਤੁਸੀਂ ਰਹਿੰਦੇ ਕਿੱਥੇ ਹੋ?
ਅਸੀਂ ਕੈਨੇਡਾ ਵਿੱਚ ਰਹਿੰਦੇ ਜੀ।
ਕੈਨੇਡਾ ਹੋ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ 6 ਮਹੀਨੇ, ਸਾਲ ਸਾਲ ਲੱਗ ਹੀ ਜਾਂਦਾ।
ਸਾਲ, 2 ਸਾਲ, ਕਈ ਵਾਰੀ 2 ਸਾਲ ਵੀ ਲੱਗ ਜਾਂਦੇ ਆ, ਸਾਲ ਬਾਅਦ ਵੀ ਆਈਏ, ਕੋਈ ਨਾ ਕੋਈ ਆ ਗਿਆ।
ਤੇ ਮਗਰੋਂ ਸਾਰਾ ਜਿਹੜਾ ਇਹ ਖਰਾਬ ਹੋ ਜਾਂਦਾ ਹੈ।
ਇਹਨੇ ਖੜੇ ਹਾਂਜੀ, ਹਾਂਜੀ, ਬਿਲਕੁਲ ਜੀ।
ਮਤਲਬ ਮੇਨ ਕਾਰਨ ਆ ਵੀ ਇਹਦੇ ਚ ਕੋਈ ਖਰਾਬੀ ਖਰੂਬੀ ਕੋਈ ਨਹੀਂ ਕਿ ਸਿਰਫ ਇਹ ਆ ਕਿ ਲੇਟ ਗੇੜਾ ਵੱਜਣ ਕਰਕੇ ਇਹ ਮਗਰੋਂ ਖੜਾ ਰਹਿੰਦਾ ਆ।
ਹਾਂਜੀ, ਹਾਂਜੀ, ਬਿਲਕੁਲ ਜੀ।
ਤੇ ਉਹਦੇ ਕਰਕੇ ਵੀ ਤੁਸੀਂ ਇਹਨੂੰ ਵੇਚਣ ਦਾ ਮਨ ਬਣਾਇਆ।
ਹਾਂਜੀ ਹਾਂਜੀ, ਬਿਲਕੁਲ, ਮੇਨ ਕਾਰਨ ਇਹੀ ਆ, ਹੋਰ ਅਦਰਵਾਈਜ਼ ਜਿੱਦਾਂ ਵਧੀਆ ਚੱਲਦਾ ਵਾ, ਕੋਈ ਗੱਲ ਨਹੀਂ, ਜਿੱਧਰ ਮਰਜ਼ੀ ਪੈਲੀ ਵੀ ਵਾਹ ਲਈਦੀ ਆ।
ਅੱਛਾ ਜੀ।
ਰੋਡ ਤੇ ਵੀ ਗੇੜੀ ਗੁੜੀ ਲਾਉਣ ਲਈ ਵਧੀਆ, ਮਤਲਬ ਤੁਹਾਨੂੰ ਪਤਾ। ਤੇ ਸਿਰਫ ਇਹੀ ਕਾਰਨ ਹੈ ਵੀ ਖੜਾ ਰਹਿੰਦਾ ਤੇ ਆਖਿਆ ਵੀ ਚਲੋ ਦੇ ਦਈਏ, ਇੱਥੇ ਪਈ ਪਈ ਚੀਜ਼ ਖਰਾਬ ਹੀ ਹੋਣੀ ਆ, ਤੇ ਤਾਂ ਕਰਕੇ ਮਨ ਬਣਾਇਆ ਸੀਗਾ ਵੀ ਚਲੋ ਕੋਈ।
ਠੀਕ ਹੈ। ਤੁਸੀਂ ਇਹ ਟਰੈਕਟਰ ਕਦੋਂ ਲਿਆ ਸੀ?
ਇਹ ਆਪਾਂ ਲਿਆ ਸੀ 2017 ਦੇ ਵਿੱਚ।
ਅੱਛਾ ਜੀ।
ਤੇ ਉਸ ਤੋਂ ਬਾਅਦ ਇਹਨੂੰ ਸਾਰਾ ਮੋਡੀਫਾਈ ਕਰਾਇਆ, ਜਿੱਦਾਂ ਸਾਰਾ ਹੀ ਕੰਮਕਾਰ ਕਰਾ ਕੇ ਨਵੇਂ ਸਿਰੋਂ ਕੰਪਲੀਟ ਸਾਰਾ A to Z ਨਵਾਂ ਹੀ ਬਣਾਇਆ ਸੀਗਾ ਉਦੋਂ।
ਕੰਪਲੀਟ। ਮਤਲਬ ਇਹਦੇ 'ਚ ਪਾਵਰ ਸਟੀਅਰਿੰਗ ਕਰਾਇਆ?
ਇਹਦੇ 'ਚ ਪਾਵਰ ਸਟੀਅਰਿੰਗ ਕਰਾਇਆ, ਇੰਜਣ ਦਾ ਨਵਾਂ ਇੰਜਣ ਬਣਾਇਆ, ਪੰਪ ਨਵਾਂ ਲਾਇਆ।
ਅੱਛਾ ਜੀ। ਅੱਛਾ ਜੀ।
ਬਾਕੀ ਸੀਟ ਨਵੀਂ ਪਵਾਈ, ਰਿਮ ਵਗੈਰਾ ਜਿਹੜੇ ਪੁਰਾਣੇ ਸੀਗੇ ਰਿਮ ਵੀ ਨਵੇਂ ਪਵਾਏ।
ਅੱਛਾ ਜੀ।
ਵੇਟ ਕਲਰ ਵਗੈਰਾ, ਕਲਰ ਵੀ ਸਾਰਾ, ਛਤੜੀ ਉੱਪਰ ਨਵੀਂ ਕਰਾਈ, ਮਤਲਬ ਸਾਰਾ ਟੋਟਲ ਕੰਮ ਲਿਫਟ ਦਾ ਕੰਮ ਕਰਾਇਆ ਜੀ।
ਠੀਕ ਹੈ ਜੀ। ਅੱਛਾ, ਮਤਲਬ ਇਹਨੂੰ ਖੇਤ ਵਿੱਚ ਵੀ ਵਾਹੁੰਦੇ ਜੇ?
ਖੇਤ 'ਚ ਹਾਂਜੀ, ਕਦੀ ਕਦਾਈ, ਮਤਲਬ ਸ਼ੌਂਕ ਨਾਲ ਜਿੰਨਾ ਕਦੋਂ ਆਏ ਤੇ ਜੇ ਕੋਈ ਪੈਲੀ ਵਿਹਲੀ ਹੋਈ ਤੇ ਵਾਹ ਲਈ।
ਮਤਲਬ ਜਦੋਂ ਆਏ। ਅੱਛਾ ਜੀ।
ਤੇ ਹਾਂਜੀ, ਬਸ ਇੰਨਾ ਕੁ ਸ਼ੌਂਕ ਨਹੀਂ ਰੱਖ, ਜ਼ਿਆਦਾ ਵਾਹੀ ਨਹੀਂ ਕੀਤੀ ਇਹਦੇ ਨਾਲ।
ਆ ਚਲੋ ਬਾਹਰੋਂ ਆ ਕੇ ਰਹਿਣਾ ਵੀ ਕਿੰਨਾ ਕੁ ਚਿਰ ਹੁੰਦਾ, 2 ਮਹੀਨੇ ਜਾਂ 3 ਮਹੀਨੇ, ਹੈਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਸ ਆਪਣੇ ਇੱਕ ਅੱਧੀ ਪੈਲੀ ਪੱਠਿਆਂ ਜੋਗੀ ਉਹਦੇ ਨਾਲ ਵਾਹ ਲਈ ਦੀ ਕਦੀ ਕਦਾਈ।
ਤੇ ਟਾਇਰ ਚਾਰੇ ਨਵੇਂ?
ਟਾਇਰ ਚਾਰੇ ਬ੍ਰੈਂਡ ਨਿਊ ਟਾਇਰ ਨਵੇਂ। ਤੇ ਹਾਂਜੀ, ਮਗਰ 16 9 28 ਦੇ।
ਮਗਰ ਟਾਇਰ 16 9 28 ਦੇ?
ਤੇ ਬਾਕੀ ਤੁਸੀਂ ਆਲੇ ਦੁਆਲੇ ਦਿਖਾ ਦਿਓ ਜਿਹੜੀ ਚੀਜ਼ ਵੀ ਆ ਸਾਰੀ।
ਰਿਮ ਜਿਹੜੇ ਆ ਤੁਸੀਂ ਆਪ ਨਵੇਂ ਪਵਾਏ ਆ?
ਤੇ ਰਿਮ ਜਿਹੜੇ ਪੈਣ ਵਾਲੇ ਸੀ, ਮੇਰੇ ਖਿਆਲ ਬੈਕ ਵਾਲੇ ਪਿਛਲੇ ਨਵੇਂ ਪਵਾਏ ਸੀਗੇ ਤੇ ਇਹ ਕਲਰ ਹੀ ਹੋਇਆ ਇਹਨਾਂ ਦੇ, ਅਗਲਿਆਂ ਦੇ ਕਲਰ ਹੋਇਆ, ਹਾਂਜੀ।
ਅੱਛਾ ਜੀ। ਅਗਲਿਆਂ ਦਾ ਕਲਰ ਹੋਇਆ ਹੈ। ਠੀਕ ਹੈ। ਇੱਕ ਸਲੈਂਸਰ ਤੁਸੀਂ ਦੋ ਲਾਏ ਆ, ਇਹ ਸਪੈਸ਼ਲ ਤੌਰ ਤੇ ਕਿਤੇ ਤਿਆਰ ਕਰਾਏ ਸੀ?
ਇਹ ਹਾਂਜੀ, ਸ਼ੌਂਕ ਨਾਲ ਹੀ ਕਹਿ ਲਓ ਲਵਾਏ ਸੀਗੇ।
ਅੱਛਾ।
ਇਹਦੇ ਵਿੱਚ ਇੱਕ ਹੋਰ ਸਿਸਟਮ ਆਉਂਦਾ, ਜਿੱਦਾਂ ਉਹ ਛੱਲੇ ਜਿਹੇ ਬਣਾਉਂਦਾ ਧੂਏ ਵਾਲੇ, ਉਹ ਸਿਸਟਮ ਲਵਾਇਆ ਸੀਗਾ।
ਹਾਂਜੀ।
ਹੁਣ ਉਹਦੀ ਨਾ ਸਿਰਫ ਟੈਂਕੀ ਪਲਾਸਟਿਕ ਦੀ ਹੁੰਦੀ ਤੇ ਉਹ ਗਰਮ ਹੋ ਕੇ ਲੱਥ ਗਈ, ਉਦੋਂ ਬਾਅਦ ਵਿੱਚ ਲਾਹ ਦਿੱਤੀ।
ਅੱਛਾ ਜੀ।
ਤੇ ਬਾਕੀ ਸਿਸਟਮ ਉਹ ਵੀ ਲੱਗਾ ਸੀਗਾ ਉਹਦੇ ਚ, ਡੀਜ਼ਲ ਜਿੱਦਾਂ ਪਾ ਕੇ ਤੇ ਉੱਪਰ ਨੂੰ ਉਹ ਛੱਲੇ ਜਿਹੇ ਬਣਾਉਂਦੇ।
ਛੱਲੇ ਜਿਵੇਂ ਉਹ ਕੈਨੇਡਾ 'ਚ ਬੜਾ ਟ੍ਰੈਂਡ ਆ ਨਾ ਉਹ ਛੱਲੇ ਬਣਾਉਣ ਦਾ।
ਹਾਂਜੀ ਹਾਂ, ਕਿਤੇ ਕਿਤੇ ਕਰ ਲਈਦੇ ਉਹ ਵੀ। ਹਾਂ, ਹਾਂਜੀ ਹਾਂਜੀ।
ਤੇ ਮਤਲਬ ਇਹਦੇ 'ਚ ਵੀ ਉਹ ਸਿਸਟਮ ਸਾਰਾ ਚੱਲਦਾ ਸੀ?
ਤੇ ਉਹ ਹਾਂਜੀ, ਉਹ ਵੀ ਚੱਲਦਾ ਸੀਗਾ। ਹੁਣ ਨੀਗਾ ਇਸ ਵੇਲੇ, ਉਹਦੀ ਉਹ ਟੈਂਕੀ ਲਾਹ ਦਿੱਤੀ ਉਹਦੀ।
ਅੱਛਾ ਜੀ।
ਤੇ ਪਹਿਲਾਂ ਸੀਗਾ ਉਹ ਵੀ।
ਤੇ ਇਹ ਸਲੈਂਸਰ ਜਿਹੜਾ ਉਧਰੋਂ ਘੁਮਾ ਕੇ ਤੇ ਫੇਰ ਇਹ ਦੋ ਕੱਢੇ ਆ, ਹੈਨਾ?
ਹਾਂਜੀ, ਡਬਲ ਸਲੈਂਸਰ ਕੀਤਾ। ਹਾਂਜੀ ਹਾਂਜੀ, ਬਿਲਕੁਲ।
ਤੇ ਵੇਟ ਬੜੇ ਵਿਖਾਇਓ ਇਧਰ, ਵੇਟ ਬੜੇ ਸਪੈਸ਼ਲ ਲਾਏ ਨੇ।
ਹਾਂਜੀ, ਇਹ ਬਸ ਇਹਨੂੰ ਸੋਹਣਾ ਬਣਾਉਣ ਕਰਕੇ ਇਹ ਵੀ ਐਕਸਟਰਾ ਜਿੱਦਾਂ ਆਪ ਲੈ ਕੇ ਬਾਅਦ ਵਿੱਚ ਲਵਾਏ ਸੀਗੇ ਜਦੋਂ ਤਿਆਰ ਕੀਤਾ ਉਦੋਂ ਸਿਸਟਮ।
ਹੈਂ? ਠੀਕ ਹੈ। ਮਤਲਬ ਕਮੀ ਵੈਸੇ ਤੁਸੀਂ ਕੋਈ ਨਹੀਂ ਛੱਡੀ, ਹੁੱਡ ਵਗੈਰਾ ਬਹੁਤ ਸੋਹਣੀ ਆ ਸਾਰੀ ਲੱਗੀ, ਸਿਸਟਮ ਵਗੈਰਾ ਪ੍ਰੋਪਰ ਚਾਲੂ ਆ।
ਹਾਂਜੀ ਹਾਂਜੀ ਹਾਂਜੀ, ਪੂਰਾ ਸਾਰਾ ਕੁਝ ਹੀ। ਹੁਣ ਮੇਰੇ ਖਿਆਲ ਉੱਪਰ ਇਹਦਾ ਸਟੀਰੀਓ ਸਿਸਟਮ ਕੱਢਿਆ ਵਾ।
ਅੱਛਾ ਜੀ।
ਉਹ ਕਿਸੇ ਨੇ ਲੈ ਗਿਆ ਸੀ ਭੈਣ ਭਰਾ ਹੀ ਮੰਗ ਕੇ, ਮੁੜ ਕੇ ਮੋੜਿਆ ਹੀ ਨਹੀਂਗਾ।
ਠੀਕ ਹੈ ਜੀ।
ਤੁਹਾਨੂੰ ਪਤਾ ਜਿੱਦਾਂ ਖੜੀ ਹੋਵੇ ਚੀਜ਼ ਤੇ ਉਹ ਕਹਿੰਦਾ ਕੋਈ ਵਰਤ ਹੀ ਲੈਂਦੇ ਆ, ਤੇ ਉਹ ਨਹੀਂਗਾ ਆਇਆ।
<laughs>
ਬਾਕੀ ਸਿਸਟਮ ਸਾਰਾ ਚੱਲਦਾ ਤੇ ਸਿਰਫ ਉਹ ਸਟੀਰੀਓ ਵਿੱਚੋਂ ਲੈ ਕੇ ਗਏ ਆ।
ਅੱਛਾ ਜੀ। ਸੋ ਜਿੰਨੇ ਭੈਣ ਭਰਾ ਵੀਡੀਓ ਵੇਖ ਰਹੇ ਆ, ਟਰੈਕਟਰ ਜਿੱਦਾਂ ਦਾ ਵੀਡੀਓ ਦੇ ਵਿੱਚ ਆਪਾਂ ਵਿਖਾਵਾਂਗੇ, ਇਨ ਬਿਨ ਹਰੇਕ ਚੀਜ਼ ਜਿਹੜੀ ਆ ਐਜ਼ it ਇਹਦੇ ਨਾਲ ਲੱਗੀ ਹੋਊਗੀ, ਮਤਲਬ ਇੱਕ ਨਟ ਤੱਕ ਵੀ ਇਹ ਤੋਂ ਇੱਧਰ ਉੱਧਰ ਨਹੀਂ ਹੋਊਗਾ। ਜੋ ਕੁਛ ਇਹਦੇ ਨਾਲ ਲੱਗਾ, ਸਿਸਟਮ ਲੱਗਾ ਆ, LED ਲੱਗੀ ਅੱਗੇ, ਨਾਲ ਨਵੇਂ ਚਾਰੇ ਟਾਇਰ ਨੇ, ਸਿਸਟਮ ਕਲਰ ਜਿਹੜਾ ਬਕਾਇਦਾ ਬਿਲਕੁਲ ਓਕੇ ਆ, ਪ੍ਰੈਸ਼ਰ ਹਾਰਨ ਨੇ, ਤੇ ਸਿਰਫ ਜਿਹੜਾ ਬੰਪਰ ਆ ਉਹ ਥੋੜਾ ਜਿਹਾ, ਇਹ ਬੰਪਰ ਵੱਜ ਗਿਆ ਸੀ ਜੀ ਕਿਤੇ?
ਬੰਪਰ ਕਿਤੇ ਵੱਜ ਗਿਆ, ਕਿਸੇ ਨੇ ਨਾ ਖੜਿਆ ਸੀਗਾ, ਲਿਜਾਇਆ ਸੀਗਾ ਟਰੈਕਟਰ ਘੁਮਾਉਣ ਫਿਰਾਉਣ ਲਈ ਤੇ ਬਟ ਉਹਦੇ ਕੋਲੋਂ ਲੱਗਾ ਇੱਥੇ। ਆ ਲਾਈਟ ਵੀ ਟੁੱਟ ਗਈ ਉੱਪਰੋਂ।
ਅੱਛਾ।
ਤੇ ਇਹ ਬੰਪਰ ਥੋੜਾ ਜਿਹਾ ਮਤਲਬ ਉੱਪਰੋਂ ਬੈਂਡ ਹੋ ਗਿਆ।
ਤੇ ਉਹਦੇ ਸਿੱਧਾ ਕਰਕੇ
ਸਿੱਧਾ ਠੀਕ ਹੀ ਖੁੱਲ ਕੇ ਇੱਥੋਂ ਤੇ ਠੀਕ, ਇਹਨੂੰ ਸਿੱਧਾ ਕਰਕੇ ਉਹ ਠੀਕ ਹੋ ਜਾਊਗਾ।
ਮਤਲਬ ਬੰਪਰ ਠੀਕ ਹੋ ਸਕਦਾ ਹੈ, ਥੋੜਾ ਜਿਹਾ ਮਾਈਨਰ ਜਿਹਾ ਹੀ ਹੈ।
ਸਿਰਫ ਮਾਈਨਰ ਹੀ।
ਤੇ ਆਹ ਲਾਈਟ ਜਗਦੀ ਹੈ ਜੀ?
ਹਾਂਜੀ, ਲਾਈਟਾਂ ਚੱਲਦੀਆਂ, ਸਿਰਫ ਉਹ ਆਹ ਲਾਈਟ ਟੁੱਟਣ ਕਰਕੇ ਤੇ ਉਹਨੇ ਦੋਵੇਂ ਮੇਰੇ ਖਿਆਲ ਲੱਥ ਗਈਆਂ, ਹੁਣ ਇਹਦੀ ਤਾਰ ਲੱਗਣ ਵਾਲੀ।
ਦੋਨੋਂ ਲੱਥ ਗਈਆਂ, ਉਹਦਾ ਲਾਈਟ ਅਵੇਲੇਬਲ ਆ ਨਾ?
ਹਾਂਜੀ ਹਾਂਜੀ, ਪਹਿਲਾਂ ਦੋਵੇਂ ਚੱਲਦੀਆਂ ਸੀਗੀਆਂ।
ਠੀਕ ਹੈ ਜੀ।
ਤੇ ਰਾਈਟ now ਉਹ ਪਿਛਲੇ ਪਾਸਿਓਂ ਲੱਥੀ ਇਹਦੀ, ਸਿਰਫ ਤਾਰ ਹੀ ਲੱਥੀ ਆ ਵਾਇਰਿੰਗ ਦਾ।
ਠੀਕ ਹੈ ਜੀ। ਤੇ ਇੱਧਰ ਜਿਹੜਾ ਆਹ ਸਿਸਟਮ ਲੱਗਾ ਆ, ਆਹ ਜਿਹੜਾ ਸਿਸਟਮ ਲੱਗਾ, ਇਹ ਪਾਵਰ ਸਟੀਅਰਿੰਗ
ਇਹ ਜੀ ਪਾਵਰ ਸਟੀਅਰਿੰਗ ਦਾ, ਹਾਂਜੀ, ਪਾਵਰ ਸਟੀਅਰਿੰਗ ਆ। ਇਹ ਵੀ ਆਪ ਕਰਾਇਆ ਸੀਗਾ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਕਰਾਇਆ, ਬਾਕੀ ਮਤਲਬ ਸਾਰਾ ਹੀ ਕੰਮ ਜੋ ਕਹਿ ਲਓ ਕਿ ਹੋਣ ਵਾਲਾ ਸੀ, ਸਾਰਾ ਹੀ ਕਰਾਇਆ ਸੀਗਾ ਟਰੈਕਟਰ ਦਾ, ਨਵੇਂ
ਮਤਲਬ ਟੋਟਲੀ ਕੰਪਲੀਟ ਸਾਰਾ ਜਿਹੜਾ ਕੰਮ ਕਰਾਇਆ ਆ ਇਹਦਾ।
ਸਾਰਾ ਹੀ ਜੋ ਪੰਪ, ਇੰਜਣ, ਮੇਨ ਇਹੀ ਕੰਮ ਹੁੰਦੇ ਆ। ਹਾਂਜੀ। ਤਿੰਨੇ ਇਹ ਵੀ ਕਰਾਏ, ਫਿਰ ਕਲਰ ਤੇ ਮਤਲਬ ਕੋਈ ਕਮੀ ਨਹੀਂ ਹੈ, ਸਿਰਫ ਆਪ ਹੀ ਦੇ ਰਿਹਾ, ਸਿਰਫ ਨਾ ਰਹਿਣ ਕਰਕੇ ਇੱਥੇ ਤੇ ਫਿਰ ਖੜਾ ਰਹਿੰਦਾ।
ਪ੍ਰੋਪਰ ਹਾਲਤ ਵਿੱਚ ਆ, ਹਰ ਇੱਕ ਚੀਜ਼ ਜਿਹੜੀ ਹੈ ਵਰਕਿੰਗ ਆ।
ਬਿਲਕੁਲ, ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਤੇ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਆ, ਟਰੈਕਟਰ ਤੁਹਾਨੂੰ ਜਿਹੜਾ ਦਿਖਾਇਆ ਆ, ਤੇ ਹੁਣ ਇਹਦੀ ਆਪਾਂ ਕੀਮਤ ਦੀ ਗੱਲ ਕਰਦੇ ਆ। ਰੰਧਾਵਾ ਸਾਹਿਬ, ਪੈਸੇ ਤੁਸੀਂ ਤੇ ਬਥੇਰੇ ਲਾਤੇ।
ਹਾਂਜੀ ਹਾਂਜੀ, ਬਹੁਤ ਜੀ, ਪੈਸੇ ਤੇ ਤੁਹਾਨੂੰ ਪਤਾ ਚੀਜ਼ ਤਿਆਰ ਕਰਦਿਆਂ ਲੱਗਦੇ ਆ, ਹਾਂਜੀ।
ਤੇ ਹੁਣ ਇਹਦੀ ਕਿੰਨੀ ਕੁ ਡਿਮਾਂਡ ਆ?
ਡਿਮਾਂਡ ਵੇਖੋ ਜੀ, ਲੱਗੇ ਤੇ ਕਾਫੀ ਆ।
ਅੱਛਾ ਜੀ।
ਪਰ ਜੇ ਆਪਾਂ ਮਤਲਬ 5.5 ਲੱਖ ਤੱਕ ਛੱਡਣ ਦੇ ਹੈਗੀ ਆ ਵੀ ਇਹਦੀ ਇੱਕ ਬੈਟਰੀ ਦਾ ਜ਼ਰੂਰ ਹੈ, ਬੈਟਰੀ ਹੁਣ ਪੈਣ ਵਾਲੀ ਆ, ਬੈਟਰੀ ਆ ਸੈਲਫ ਸਟਾਰਟ ਨਹੀਂਗਾ।
ਅੱਛਾ ਜੀ।
ਮੇਬੀ ਚਾਰਜ ਕਰਕੇ ਹੀ ਹੋ ਜੇ, ਕਿਉਂਕਿ ਖੜਾ ਰਿਹਾ ਟਰੈਕਟਰ।
ਅੱਛਾ ਜੀ।
ਚਾਰਜ ਕਰਕੇ ਹੋ ਜੇ ਜਾਂ ਨਵੀਂ ਰਖਾਉਣੀ ਪਏ।
ਠੀਕ ਹੈ।
ਉਹ ਸਿਰਫ ਕੰਮ ਹੋਣ ਵਾਲਾ, ਬਾਕੀ ਡਿਮਾਂਡ ਆਪਾਂ 5.5 ਲੱਖ ਰੱਖਦੇ ਆ।
5.5 ਲੱਖ ਦੀ?
ਹਾਂਜੀ।
ਤੇ ਜੇ ਕੋਈ ਭੈਣ ਭਰਾ ਵੀਡੀਓ ਵੇਖ ਕੇ ਚੈਨਲ ਦੇ ਥਰੂ ਆਊ ਤਾਂ ਉਹਦਾ ਮਾਣ ਤਾਣ ਹੋ ਜਾਏਗਾ?
ਜ਼ਰੂਰ ਜ਼ਰੂਰ, ਉਹਨਾਂ ਦਾ ਮਾਣ ਤਾਣ ਕਰਾਂਗੇ। ਤੁਹਾਡਾ ਆਪਣਾ ਟਰੈਕਟਰ ਹੈ ਮਹਾਰਾਜ, ਤੁਸੀਂ ਉਦਾਂ ਲੈ ਜਾਓ, ਇਹ ਕਿਹੜੀ ਗੱਲ ਹੈ।
ਜੇ ਕੋਈ ਵੀਡੀਓ ਵੇਖ ਕੇ ਭੈਣ ਭਰਾ ਇੱਥੇ ਟਰੈਕਟਰ ਖਰੀਦਣ ਆਊਗਾ ਤੇ ਜ਼ਰੂਰ ਮਾਣ ਤਾਣ ਹੋਊਗਾ।
ਹਾਂਜੀ ਹਾਂਜੀ।
ਤੇ ਨੰਬਰ ਜਿਹੜਾ ਆ ਉਹ ਸਕਰੀਨ ਤੇ ਚੱਲ ਰਿਹਾ ਆ ਤੇ ਐਡਰੈਸ ਹੈਗਾ ਜੀ ਪਿੰਡ ਗੱਦਰਜਾਦਾ, ਜ਼ਿਲ੍ਹਾ ਅੰਮ੍ਰਿਤਸਰ, ਮੱਤੇਵਾਲ ਦੇ ਕੋਲ।
ਜਿਹੜਾ ਪਿੰਡ ਪੈਂਦਾ ਜੀ ਗਦਰਜਾਦਾ ਤੇ ਜ਼ਿਲ੍ਹਾ ਪੈਂਦਾ ਅੰਮ੍ਰਿਤਸਰ, ਪੰਜਾਬ। ਤੇ ਤੁਸੀਂ ਜੇ ਕਿਸੇ ਨੇ ਟਰੈਕਟਰ ਵੇਖਣਾ ਆ ਤੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਟਰੈਕਟਰ ਚੰਗੀ ਹਾਲਤ ਦਾ ਲੱਗਦਾ ਆ ਤੇ ਤੁਸੀਂ ਸਰਦਾਰ ਕਾਬਲ ਸਿੰਘ ਰੰਧਾਵਾ ਹੁਣਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਹਨਾਂ ਨਾਲ ਗੱਲਬਾਤ ਕਰ ਲਿਓ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਇਹ ਸਾਰੀ ਜਿਹੜੀ ਆ ਠੀਕ ਲੱਗੂਗੀ। ਜੇ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਭੈਣਾਂ ਭਰਾਵਾਂ ਨਾਲ ਸਾਂਝੀ ਕਰਿਓ। ਤੇ ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।